ਚੰਗਾ ਲੱਗਦਾ ਜੀ ਕੋਈ ਨਾ ਕੋਈ ਮਾੜਾ ਮੋਟਾ ਕੋਈ ਰੁੱਸੇ, ਉਹਨੂੰ ਬੰਦਾ ਮਨਾਵੇ ਵੀ ਜੀਜਾ ਤੈਨੂੰ ਗੱਡੀ 'ਚ ਮੋਹਰੇ ਬਹਿ ਜੀ, ਚੱਲ ਜੇ ਹੋ ਜੂ ਵਾਹ ਹੋ ਜੂ, ਫੁੱਫੜ ਜੀ ਮੋਹਰੇ ਬਹਿ ਜਿਓ, ਅੱਜ ਆ ਦੇਸੀ ਨਹੀਂ ਚਲੋ ਅੰਗਰੇਜ਼ੀ ਪੀ ਲਿਓ, ਆਹ ਨਹੀਂ ਬੱਕਰ ਚਿਕਨ ਨਹੀਂ ਖਾਣਾ ਬੱਕਰਾ ਬਣਾ ਦਿਆਂਗੇ, ਆਹ ਕੁਝ ਚੱਲਦਾ ਰਹਿੰਦਾ। ਇਹਨਾਂ ਚੀਜ਼ਾਂ 'ਤੇ ਫੁੱਫੜਾਂ ਨੇ ਮੰਨ ਜਾਣਾ। ਹੋਰ ਉਹਨਾਂ ਨਾਲ ਕਿਹੜਾ ਵੱਟ ਦਾ ਰੌਲਾ ਹੁੰਦਾ ਵੀ ਮੈਨੂੰ ਆਹ ਨਹੀਂ ਮੈਨੂੰ ਉਹ ਨਹੀਂ, ਕੋਟ ਪੈਂਟ ਜੀ ਤੈਨੂੰ ਲਾਲ ਪੱਗ ਮੈਂ ਬੰਨ੍ਹ ਦੂੰ ਤੈਨੂੰ ਫਿਫਟੀ ਲਾ ਲਈ।
ਹੂੰ ਹੂੰ ਅੱਛਾ, ਵੈਸੇ ਨਾ ਸਾਡੇ ਸਾਰਿਆਂ ਦੇ ਕੋਈ ਨਾ ਕੋਈ ਐਵੇਂ ਦਾ ਵਿਆਹ ਹੁੰਦਾ ਜਿੱਥੇ ਕਦੇ ਭੂਆ ਰੁੱਸ ਜਾਂਦੀ, ਕਦੇ ਫੁੱਫੜ, ਕਦੇ ਜੀਜਾ।
ਭੂਆ ਤਾਂ ਨਹੀਂ ਰੁੱਸਦੀ ਜੀ, ਭੂਆ ਤਾਂ ਵਿਚਾਰੀ ਡਰਦੀ ਬਹੁਤ ਹੈ, ਫੁੱਫੜ ਤੇ ਜੀਜੀ ਰੁੱਸਦੇ ਆ।
ਤੇ ਨਹੀਂ ਨਹੀਂ, ਸਾਡੇ ਕਦੇ ਰੁੱਸ ਜਾਂਦੇ ਨੇ।
ਨਹੀਂ ਭੂਆ ਫਿਰ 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 ਭੂਆ ਦਾ ਤਾਂ ਹਾਂ ਉਹ ਫਿਰ ਮਾਈਟ ਵੀ ਸ਼ਾਇਦ ਫੁੱਫੜ ਦੀ ਕਸੂਰ ਹੁੰਦਾ ਹੋਊਗਾ।
ਹੂੰ
ਭੂਆ ਵੈਸੇ ਭੂਆ ਤਾਂ ਚੰਗੀਆਂ ਹੀ ਹੁੰਦੀਆਂ ਨੱਬੇ ਪਰਸੈਂਟ ਹੋਊ, ਕੋਈ ਦਸ ਕੁ ਪਰਸੈਂਟ ਜ਼ਿਆਦਾ ਲਾਲਚੀ ਆਪਣੇ ਬੱਚਿਆਂ ਨੂੰ ਲੈ ਕੇ।
ਹੂੰ ਤੁਹਾਨੂੰ ਆਪਣੇ ਵਿਆਹ ਦੇ ਵਿੱਚ ਇੱਕ ਰਸਮ ਜਿਹੜੀ ਸਭ ਤੋਂ ਵਧੀਆ ਲੱਗੀ ਸੀਗੀ, ਜਿਹਨੂੰ ਤੁਸੀਂ ਇੰਜੋਏ ਕੀਤਾ ਸੀ?
ਮੈਂ ਐਕਚੁਅਲੀ ਇੰਜੋਏ ਬਹੁਤ ਕੀਤੀ, ਮੈਨੂੰ ਆ ਨਹੀਂ ਪਤਾ ਲੱਗਿਆ ਕਿ ਮੇਰਾ ਵਿਆਹ ਸੀ।
ਹੂੰ
ਬਹੁਤ ਚੀਜ਼ਾਂ ਯਾਦ ਰਹਿ ਜਾਂਦੀਆਂ ਨੇ। ਹੁਣ ਜਿਵੇਂ ਸਾਨੂੰ ਪਰਸਨਲੀ ਐਕਸਪੀਰੀਅੰਸ ਸੋਹਣੀਆਂ ਲੱਗਦੀਆਂ, ਵਧੀਆ ਚੀਜ਼ਾਂ ਜਿਹੜੀਆਂ ਘੋੜੀ 'ਤੇ ਚੜ੍ਹਨਾ ਇਹ ਉਹ।
ਫੈਸ਼ਨ ਆਈਕਨ ਤੁਹਾਨੂੰ ਪੰਜਾਬ ਦੀਆਂ ਕੁੜੀਆਂ ਮੰਨਦੀਆਂ ਨੇ, ਤਾਂ ਜਦੋਂ ਤੁਸੀਂ ਆਪਣੀ ਟੀਨ ਏਜ 'ਚ ਸੀਗੇ ਤਾਂ ਤੁਹਾਡਾ ਫੈਸ਼ਨ ਆਈਕਨ ਕੌਣ ਸੀ?
ਜਿਹਨੇ ਮੇਰਾ ਦਿਲ ਲੁੱਟਿਆ ਜਦੋਂ ਫਿਲਮ ਆਈ ਸੀ, ਜਿਵੇਂ ਨੀਰੂ ਜੀ ਨੇ ਵਿੱਚ ਸੂਟ ਪਾਇਆ ਸੀਗਾ ਨੀਲਾ ਤੇ ਚਿੱਟੇ ਰੰਗ ਦਾ, ਉਹ ਮੈਂ ਸਪੈਸ਼ਲ ਸਵਾਇਆ ਸੀ।
ਹਾਂਜੀ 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 ਹਾਂਜੀ
ਐਂ ਕਈ ਵਾਰੀ ਫਿਲਮ 'ਚ ਕਿਸੇ ਦਾ ਕੱਪੜੇ ਵਧੀਆ ਲੱਗਦੇ ਸੀ।
ਅਤੇ ਬਾਕੀ ਤੂੰ ਤਾਜੀ ਕਰਦੇ ਅਪੀਲ।
ਜੀ।
ਹਾਂਜੀ, ਜਾਓ ਅਠਾਰਾਂ ਜੁਲਾਈ ਨੂੰ।
ਬਸ ਇੰਨੀ ਛੋਟੀ ਅਪੀਲ।
ਹੱਥ ਜੋੜ ਕੇ ਬੇਨਤੀ ਹੈ ਜੀ ਤੁਹਾਨੂੰ, ਅਠਾਰਾਂ ਜੁਲਾਈ ਨੂੰ ਜਾਓ।
ਤੁਹਾਨੂੰ ਸਹੁੰ ਲੱਗੇ ਤੁਸੀਂ ਜਾਣਾ।
ਹਾਂਜੀ, ਟਰਾਲੀਆਂ ਭਰ ਕੇ ਪਿੰਡਾਂ ਤੋਂ ਸਾਰੇ ਜਣੇ, ਤੁਸੀਂ ਸਾਰੇ ਰਿਸ਼ਤੇਦਾਰਾਂ ਨੂੰ ਲੈ ਕੇ ਜਾਇਓ ਜੀ।
ਵੈਰੀ ਗੁੱਡ, ਇੰਜੋਏ ਕਰੋਗੇ।
ਜੀ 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 ਜ਼ਰੂਰ।
ਤੁਹਾਨੂੰ ਲੈਟ ਡਾਊਨ ਨਹੀਂ ਕਰਦੇ ਅਸੀਂ, ਬੱਚਿਆਂ ਨਾਲ ਜਾਇਓ, ਤੁਸੀਂ ਖੁਸ਼ ਹੋਵੋਗੇ ਬਹੁਤ।
Rozana Spokesman ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਯਾਨੀ ਸਿਮਰਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਅਠਾਰਾਂ ਜੁਲਾਈ ਨੂੰ ਫਿਲਮ ਆ ਰਹੀ ਹੈ sarbala ji, ਸੋ ਮੇਰੇ ਨਾਲ ਹੈ ਸਟਾਰ ਕਾਸਟ, ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿਵੇਂ ਹੋ?
ਫਰਕ ਹੈ ਜੀ ਅੱਗੇ ਨਾਲੋਂ।
ਠੀਕ ਹੈ। ਮੈਂ ਨਾ ਤੁਹਾਨੂੰ ਤਿੰਨਾਂ ਨੂੰ ਇਹ ਪੁੱਛਣਾ ਚਾਹੁੰਦੀ ਹਾਂ ਕਿ ਤੁਹਾਡੇ ਤਿੰਨਾਂ ਦਾ Dhutte ਨਾਲ ਐਕਸਪੀਰੀਅੰਸ ਕਿਸ ਤਰ੍ਹਾਂ ਦਾ ਰਿਹਾ?
ਮੈਂ ਤਾਂ ਉਹਨਾਂ ਦੇ ਨਾਲ ਬਹੁਤ ਵੱਧ ਸ਼ੂਟ ਨਹੀਂ ਕੀਤਾ, ਬਟ ਉਹਨਾਂ ਨੂੰ ਟ੍ਰੇਲਰ 'ਚ ਦੇਖਿਆ ਮੈਂ, ਉਹਨਾਂ ਦਾ ਫਿਲਮ 'ਚ ਕੰਮ ਦੇਖਿਆ ਤਾਂ ਉਹਨਾਂ ਨੇ ਬਹੁਤ ਸੋਹਣਾ ਕੰਮ ਕੀਤਾ। ਐਂਡ ਮੈਂ ਪਿਛਲੀ ਇੰਟਰਵਿਊ 'ਚ ਵੀ ਆਹੀ ਕਿਹਾ ਕਿ ਬਹੁਤ ਜਦੋਂ ਨਵੇਂ ਨਵੇਂ ਹੁੰਦੇ ਆ ਨਾ, ਇੱਕ ਅਲੱਗ ਤਰੀਕੇ ਦੀ ਰੋਨੈਸ ਤੇ ਓਨੈਸਟੀ ਹੁੰਦੀ ਹੈ ਇੱਕ ਆਰਟਿਸਟ 'ਚ, ਜਿਹੜੀ ਉਹਨਾਂ 'ਚ ਹੈਗੀ ਹੈ ਹੁਣ। ਸੋ ਮੈਨੂੰ ਲੱਗਦਾ ਹੈ ਕਿ ਆਡੀਅੰਸ sarbala ji 'ਚ ਉਹਨਾਂ ਨੂੰ ਬਹੁਤ ਇੰਜੋਏ ਕਰੂਗੀ।
ਜੀ Nimrat, ਤੁਹਾਨੂੰ ਕਿਵੇਂ ਲੱਗਾ?
ਜੀ, ਮੇਰਾ ਤਾਂ ਬਿਲਕੁਲ ਵੀ ਇੱਕ ਵੀ ਸੀਨ ਨਹੀਂ ਸੀਗਾ ਉਹਨਾਂ ਨਾਲ, ਬਟ ਜਿਵੇਂ ਇਹਨਾਂ ਨੇ ਕਿਹਾ ਕਿ ਟ੍ਰੇਲਰ ਦੇ ਵਿੱਚ ਦੇਖਿਆ ਔਰ ਉਵੇਂ ਮੈਂ ਇਹਨਾਂ ਨੂੰ ਦੋ ਵਾਰੀ ਮਿਲੀ ਹਾਂ, ਇੱਕ ਦਿਨ ਸੈੱਟ ਤੇ ਵੀ ਮਿਲੀ ਸੀ ਔਰ ਬਹੁਤ ਹੀ ਬਾਕਮਾਲ ਇਨਸਾਨ ਨੇ ਔਰ ਬਾਕਮਾਲ ਅਦਾਕਾਰ।
ਅੱਛਾ। ਹੂੰ ਹੂੰ ਤੁਹਾਡਾ ਸੀਨ ਸੀਗਾ?
ਹਾਂਜੀ ਹਾਂਜੀ, ਇਸ ਤੋਂ ਇਕੱਠਿਆਂ ਵਾਹਵਾ, ਹਾਂਜੀ ਹਾਂ, ਇਸ ਤੋਂ ਵਾਹਵਾ ਇਕੱਠਿਆਂ ਇਕੱਠਿਆਂ ਕੰਮ ਕੀਤਾ ਸੀ ਆਲਰੇਡੀ।
ਤੁਹਾਡੇ ਤਾਂ ਫੁੱਫੜ ਬਣੇ ਸੀਗੇ ਸੱਚ, ਹੈਨਾ? ਤਾਂ ਕਿਵੇਂ ਰਿਹਾ?
ਮੈਂ ਅਸੀਂ ਇੱਕ ਪਹਿਲੋਂ ਫਿਲਮ ਨਿੱਕਾ ਜੈਲਦਾਰ ਚੌਥੀ ਹੈ ਜਿਹੜੀ, ਉਹ ਗਾਂਹ ਹੋਣੀ ਹੈ ਇਸ ਤੋਂ ਬਾਅਦ ਸਾਡੀ ਸਤੰਬਰ ਬਾਰਾਂ ਨੂੰ, ਅਤੇ ਉਹਦੇ 'ਚ ਅਸੀਂ ਪਹਿਲੋਂ ਇਕੱਠਿਆਂ ਕੰਮ ਕਰਦੇ ਸੀਗੇ ਮੈਂ ਅਤੇ ਤੂਤਾ, ਉਹਦੇ 'ਚ ਮਿਲੇ ਸੀਗੇ ਆਲਰੇਡੀ ਆਹ ਫਿਲਮ ਸ਼ੂਟ ਕਰਨ ਤੋਂ ਪਹਿਲੋਂ ਅਸੀਂ।
ਤੇ ਮੈਨੂੰ ਤਾਂ ਬਹੁਤ ਵਧੀਆ ਲੱਗਿਆ ਜੀ। ਮੈਨੂੰ ਤਾਂ ਮਤਲਬ ਹੁਣ ਉਮਰ ਦਾ ਨਹੀਂ ਪਤਾ, ਤੂੰ ਤਾਂ ਮੇਰੇ ਤੋਂ ਛੋਟਾ ਕਿ ਵੱਡਾ, ਬਟ ਚਲੋ ਹਾਣ ਪ੍ਰਵਾਨ ਦੇ ਲਾ ਲਓ, ਤੇ ਬਟ ਮੈਨੂੰ ਬਹੁਤ ਚੰਗਾ ਲੱਗਿਆ ਧੂਤੇ ਨਾਲ ਕੰਮ ਕਰਕੇ। ਤੇ ਤੁਸੀਂ ਜਦੋਂ ਹੈਰਾਨ ਹੋਵੋਗੇ ਫਿਲਮ ਦੇ ਵਿੱਚ, ਤੁਸੀਂ ਬਹੁਤੇ ਆਰਟਿਸਟਾਂ ਦੀ ਜਦੋਂ ਕੋਈ ਬੰਦਾ ਡੈਬਿਊ ਕਰਦਾ ਨਾ, ਉਹਦੇ ਵਾਸਤੇ ਬੰਦਾ ਹਰੇਕ ਫਿਲਮ ਦਾ ਕੋਈ ਨਾ ਕੋਈ ਵੱਡਾ ਜਿਹੜਾ ਉਹ ਤੋਂ ਸੀਨੀਅਰ ਹੋਵੇ ਉਹਦੇ ਬਾਰੇ ਬੋਲਦਾ ਹੁੰਦਾ ਵੀ ਇਹਨੇ ਇੱਦਾਂ ਕੰਮ ਕੀਤਾ, ਇਹਨੇ ਇੱਦਾਂ ਕੰਮ ਕੀਤਾ।
ਜੀ।
ਬਟ ਜੈਨੂਇਨਲੀ ਜਦੋਂ, ਕਿਉਂਕਿ ਜੇ ਡੈਬਿਊ ਚੱਲਦਾ, ਪਹਿਲਾਂ ਚਾਰ ਪੰਜ ਫਿਲਮਾਂ ਡੈਬਿਊ ਟਾਈਪ ਜੇ ਹੁੰਦਾ, ਕਿਉਂਕਿ ਥੋੜ੍ਹੇ ਥੋੜ੍ਹੇ ਜਿਹੇ ਰੋਲ ਹੁੰਦੇ ਨੇ, ਬਟ ਆਹ ਫਿਲਮ ਦੇ ਵਿੱਚ ਇੱਕ ਪ੍ਰੋਮੀਨੈਂਟ ਰੋਲ ਆ ਧੂਤੇ ਦਾ।
ਹਾਂਜੀ।
ਜਦੋਂ ਤੁਸੀਂ ਦੇਖੋਗੇ ਤਾਂ ਤੁਸੀਂ ਬਹੁਤ ਖੁਸ਼ ਹੋਵੋਗੇ।
ਹੂੰ।
ਜਿੰਨੇ ਵੀ ਡਾਇਲੋਗ ਇਹਨੇ ਬੋਲੇ ਨੇ ਬਹੁਤ ਹੀ ਬਾਕਮਾਲ ਤਰੀਕੇ ਨਾਲ ਬੋਲੇ ਨੇ, ਜਿੰਨਾ ਕਿ ਅਸੀਂ ਡਬਿੰਗ 'ਤੇ ਫਿਲਮ ਦੇਖੀ ਹੈ, ਤੇ ਐਕਚੁਅਲ 'ਚ ਲੋਕ ਬਹੁਤ ਪਿਆਰ ਦੇਣਗੇ, ਇਹ ਸੱਚ ਹੈ।
ਜੀ ਜੀ। ਅੱਛਾ, ਤੁਹਾਨੂੰ ਪੁੱਛਣਾ ਚਾਹਾਂਗੀ ਕਿ ਫੁੱਫੜ ਦਾ ਨਾਰਾਜ਼ ਹੋਣਾ ਬੈਨੀਫਿਟ ਲੱਗਾ ਤੁਹਾਨੂੰ?
ਹਾਂਜੀ, ਬਹੁਤ ਬੈਨੀਫਿਟ ਲੱਗੇ।
<laughs> ਜੀ।
ਹਾਂਜੀ, ਬਹੁਤ।
ਇਹਦੇ ਕੰਨੀ ਤਾਂ ਹੋਰ ਹੋਣ, ਜਿੰਨੇ ਵਾਇਰਲ ਹੋਣ ਜ਼ਿਆਦਾ ਫੁੱਫੜ ਰੁੱਸਦੇ ਤੇ ਉਨਾ ਇਹਦਾ ਕਰੈਕਟਰ ਵੱਡਾ ਹੋਊਗਾ ਜੀ।
ਹਾਂਜੀ।
ਜੀ। ਅੱਛਾ, ਵੈਸੇ ਨਾ ਸਾਡੇ ਸਾਰਿਆਂ ਦੇ ਕੋਈ ਨਾ ਕੋਈ ਐਵੇਂ ਦਾ ਵਿਆਹ ਹੁੰਦਾ ਜਿੱਥੇ ਕਦੇ ਭੂਆ ਰੁੱਸ ਜਾਂਦੀ, ਕਦੇ ਫੁੱਫੜ, ਕਦੇ ਜੀਜਾ।
ਭੂਆ ਤਾਂ ਨਹੀਂ ਰੁੱਸਦੀ ਜੀ, ਭੂਆ ਤਾਂ ਵਿਚਾਰੀ ਡਰਦੀ ਬਹੁਤ ਹੈ, ਫੁੱਫੜ ਤੇ ਜੀਜੀ ਰੁੱਸਦੇ ਆ।
ਤੇ ਨਹੀਂ ਨਹੀਂ, ਸਾਡੇ ਕਦੇ ਰੁੱਸ ਜਾਂਦੇ ਹੁੰਦੇ।
ਨਹੀਂ ਭੂਆ ਫਿਰ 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 ਭੂਆ ਦਾ ਤਾਂ ਹਾਂ ਉਹ ਫਿਰ ਮਾਈਟ ਵੀ ਸ਼ਾਇਦ ਫੁੱਫੜ ਦੀ ਕਸੂਰ ਹੁੰਦਾ ਹੋਊਗਾ।
ਹੂੰ।
ਭੂਆ ਵੈਸੇ ਭੂਆ ਤਾਂ ਚੰਗੀਆਂ ਹੀ ਹੁੰਦੀਆਂ, ਨੱਬੇ ਪਰਸੈਂਟ ਹੋਊ ਕੋਈ ਦਸ ਕੁ ਪਰਸੈਂਟ ਜ਼ਿਆਦਾ ਲਾਲਚੀ ਆਪਣੇ ਬੱਚਿਆਂ ਨੂੰ ਲੈ ਕੇ, ਤੇ ਵੈਸੇ ਭੂਆ ਤਾਂ ਵਿਚਾਰੀਆਂ ਚੰਗੀਆਂ ਹੀ ਹੁੰਦੀਆਂ ਮੋਸਟਲੀ।
ਹੂੰ। ਹੂੰ।
ਬਾਕੀ ਦੱਸੋ ਜੀ, ਕੰਟੀਨਿਊ ਕਰ ਲਓ, ਸੌਰੀ ਮੈਂ ਐਵੇਂ ਵੜੀ ਜਾਂਦਾ ਵਿੱਚ।
ਜੀ ਜੀ, ਨਹੀਂ ਨਹੀਂ ਨਹੀਂ, It's okay. ਮੈਂ ਮੇਰਾ ਵੈਸੇ ਇਹ ਸਵਾਲ ਸੀਗਾ ਕਿ ਜੇ ਆਪਣੇ ਵਿਆਹਾਂ ਦੇ ਵਿੱਚ ਕੋਈ ਰਿਸ਼ਤੇਦਾਰ ਨਾ ਰੁੱਸੇ ਤਾਂ ਐਂ ਲੱਗੇਗਾ ਕਿ ਕੋਈ ਵਿਆਹ ਜਿਹੜਾ ਫਿੱਕਾ ਰਹਿ ਗਿਆ, ਕੁਛ ਰਹਿ ਗਿਆ, ਮਿਸਿੰਗ ਹੈ।
ਹਾਂ ਮਰਗੀ ਲੱਗੂਗੀ ਫਿਰ ਤੇ ਵਿਆਹ ਕਾਹਦਾ। ਨਹੀਂ ਐਕਚੁਅਲੀ ਜੀ ਇਹਦਾ ਚਲੋ ਕਲਚਰ ਸਾਡਾ ਚੱਲਿਆ ਆਉਂਦਾ ਪੁਰਾਣਾ, ਤੇ ਚੰਗਾ ਲੱਗਦਾ ਜੀ ਕੋਈ ਨਾ ਕੋਈ ਮਾੜਾ ਮੋਟਾ ਕੋਈ ਰੁੱਸੇ ਉਹਨੂੰ ਬੰਦਾ ਮਨਾਵੇ ਵੀ ਜੀਜਾ ਤੈਨੂੰ ਗੱਡੀ 'ਚ ਮੋਹਰੇ ਬਹਿ ਜੀ ਚੱਲ, ਜੇ ਹੋ ਜੂ ਵਾਹ ਹੋ ਜੂ, ਫੁੱਫੜ ਜੀ ਮੋਹਰੇ ਬਹਿ ਜਿਓ, ਅੱਜ ਆ ਦੇਸੀ ਨਹੀਂ ਚਲੋ ਅੰਗਰੇਜ਼ੀ ਪੀ ਲਿਓ, ਆਹ ਨਹੀਂ ਬੱਕਰ ਚਿਕਨ ਨਹੀਂ ਖਾਣਾ ਬੱਕਰਾ ਬਣਾ ਦਿਆਂਗੇ, ਆਹ ਕੁਝ ਚੱਲਦਾ ਰਹਿੰਦਾ। ਇਹਨਾਂ ਚੀਜ਼ਾਂ 'ਤੇ ਫੁੱਫੜਾਂ ਨੇ ਮੰਨ ਜਾਣਾ। ਹੋਰ ਉਹਨਾਂ ਨਾਲ ਕਿਹੜਾ ਵੱਟ ਦਾ ਰੌਲਾ ਹੁੰਦਾ ਵੀ ਮੈਨੂੰ ਆਹ ਨਹੀਂ ਮੈਨੂੰ ਉਹ ਨਹੀਂ, ਕੋਟ ਪੈਂਟ ਜੀ ਤੈਨੂੰ ਲਾਲ ਪੱਗ ਮੈਂ ਬੰਨ੍ਹ ਦੂੰ ਤੈਨੂੰ ਫਿਫਟੀ ਲਾ ਲਈ, ਤੇ ਆਹ ਚੀਜ਼ਾਂ ਹੀ ਹੁੰਦੀਆਂ, ਫੁੱਫੜ ਇੰਨੇ 'ਚ ਮੰਨ ਮੰਨ ਜਾਂਦੇ ਆ।
ਹੂੰ ਹੂੰ।
ਹੋਰ ਆਪਣੇ ਕੋਈ ਇੱਥੇ ਕਿਹੜਾ ਮਸਲੇ ਜੀ ਬਹੁਤ ਵੱਡੇ ਪੰਜਾਬ 'ਚ ਆਪਣੇ।
ਹਾਂਜੀ। ਅੱਛਾ Sargun, ਤੁਹਾਨੂੰ ਸਵਾਲ ਹੈ, ਤੁਸੀਂ ਐਜ਼ ਅ ਪ੍ਰੋਡਿਊਸਰ ਵੀ ਕੰਮ ਕਰਦੇ ਹੋ, ਹੈ ਨਾ, ਤੇ ਜਦੋਂ ਕੋਈ ਇੱਦਾਂ ਦੀ ਫਿਲਮ ਹੁੰਦੀ ਜਿੱਥੇ ਤੁਹਾਨੂੰ ਬਰਡਨ ਨਹੀਂ ਹੈ, ਹੈ ਨਾ, ਸਿਰਫ ਤੁਸੀਂ ਐਕਟਿੰਗ ਹੀ ਕਰਨੀ, ਤਾਂ ਕਿੰਨਾ ਕੁ ਇੰਜੋਏ ਕਰਦੇ ਹੋ ਤੇ ਕਿੰਨਾ ਕੁ ਸਟ੍ਰੈਸ ਫਰੀ ਹੁੰਦਾ?
ਆਫ ਕੋਰਸ, ਮਤਲਬ ਸਾਰਾ ਸਟ੍ਰੈਸ ਹੀ ਕਿਸੇ ਹੋਰ ਦਾ ਹੋ ਗਿਆ ਤੇ ਤੁਸੀਂ ਓਨਲੀ ਐਜ਼ ਐਨ ਐਕਟਰ ਕੰਮ ਕਰ ਰਹੇ ਹੁੰਦੇ ਹੋ। ਐਂਡ ਜਿਵੇਂ ਅੱਜ ਕੱਲ੍ਹ ਮੈਨੂੰ ਨਹੀਂ ਟੈਨਸ਼ਨ ਪਈ ਕਿ ਡੀ ਸੀ ਪੀ ਨਿਕਲੀ ਨਹੀਂ ਨਿਕਲੀ, ਐਡਿਟ ਫਾਈਨਲ ਹੋਇਆ ਨਹੀਂ ਹੋਇਆ, ਉਹ ਇਹਨਾਂ ਦੀ ਟੈਨਸ਼ਨ ਹੈ। ਸੋ ਆਰਾਮ ਨਾਲ ਬੈਠੇ ਇੰਟਰਵਿਊਜ਼ ਦੇ ਰਹੇ ਹਾਂ।
ਅੱਛਾ Nimrat, ਤੁਹਾਨੂੰ ਇੱਕ ਸਵਾਲ ਹੈ, ਇਹ ਸਪੈਸ਼ਲ ਮੇਰੀਆਂ ਸਹੇਲੀਆਂ ਵੱਲੋਂ ਸਵਾਲ ਹੈ ਕਿ ਉਹਨਾਂ ਦੇ ਸੂਟ ਬਹੁਤ ਸੋਹਣੇ ਹੁੰਦੇ ਆ ਤੇ ਮਤਲਬ ਕਹਿ ਲਓ ਕਿ ਕਾਈਂਡ ਆ ਫੈਸ਼ਨ ਆਈਕਨ ਤੁਹਾਨੂੰ ਪੰਜਾਬ ਦੀਆਂ ਕੁੜੀਆਂ ਮੰਨਦੀਆਂ ਨੇ, ਤਾਂ ਜਦੋਂ ਤੁਸੀਂ ਆਪਣੀ ਟੀਨ ਏਜ 'ਚ ਸੀਗੇ ਤਾਂ ਤੁਹਾਡਾ ਫੈਸ਼ਨ ਆਈਕਨ ਕੌਣ ਸੀ?
ਉਦੋਂ ਤਾਂ ਪੜ੍ਹਾਈ ਦਾ ਹੀ ਬੜਾ ਲੋਡ ਸੀ ਤੇ
ਹੂੰ
ਬਾਇਓਟੈਕ 'ਚ ਕਿੰਨਾ ਬਹੁਤ ਲੋਡ ਸੀਗਾ, ਐਂ ਤਾਂ ਨਹੀਂ ਸੀਗਾ, ਬਟ ਇੱਦਾਂ ਸੀਗਾ ਕਿ ਫਿਲਮ, ਜਿਵੇਂ ਮੈਂ ਪਿੱਛੇ ਵੀ ਇੱਕ ਇੰਟਰਵਿਊ 'ਚ ਦੱਸਿਆ ਕਿ ਜਿਹਨੇ ਮੇਰਾ ਦਿਲ ਲੁੱਟਿਆ ਜਦੋਂ ਫਿਲਮ ਆਈ ਸੀ,
B S C biotech stress ਹੁੰਦਾ ਬਹੁਤ।
ਹਾਂਜੀ
ਜਿਵੇਂ ਨੀਰੂ ਜੀ ਨੇ ਵਿੱਚ ਸੂਟ ਪਾਇਆ ਸੀਗਾ ਨੀਲਾ ਤੇ ਚਿੱਟੇ ਰੰਗ ਦਾ, ਉਹ ਮੈਂ ਸਪੈਸ਼ਲ ਸਵਾਇਆ ਸੀ।
ਹਾਂਜੀ ਹਾਂਜੀ ਹਾਂਜੀ
ਐਂ ਕਈ ਵਾਰੀ ਫਿਲਮ 'ਚ ਕਿਸੇ ਦਾ ਕੱਪੜੇ ਵਧੀਆ ਲੱਗਦੇ ਸੀ ਤੇ ਸਵਾ ਲਈਦੇ ਸੀ, ਬਾਕੀ ਮੈਂ ਆਪਦੇ ਹਿਸਾਬ ਨਾਲ ਪਾਉਂਦੀ ਜਿਹੜਾ ਮੈਨੂੰ ਵਧੀਆ ਲੱਗੇ।
ਜੀ। ਅੱਛਾ, ਅੱਜ ਕਿਸੇ ਨੂੰ ਇੱਦਾਂ ਫੈਸ਼ਨ ਆਈਕਨ ਮੰਨਦੇ ਹੋ ਤੁਸੀਂ?
ਨਹੀਂ, ਸਾਰੇ ਵਧੀਆ ਨੇ, ਪਰ ਮੈਂ ਉਹੀ ਪਾਉਂਦੀ ਹਾਂ ਜੋ ਮੈਨੂੰ ਵਧੀਆ ਲੱਗਦਾ।
ਜੀ। ਅੱਛਾ, ਇੱਕ ਚੀਜ਼ ਜਿਹੜੀ ਨਾ ਮੈਂ ਆਪਣੇ ਡਾਇਰੈਕਟਰ ਭਾਜੀ ਨੂੰ ਵੀ ਪੁੱਛੀ ਸੀ, ਤੁਹਾਨੂੰ ਵੀ ਪੁੱਛਣਾ ਚਾਹੂੰਗੀ ਕਿ sarbala ji ਜਿਹੜਾ ਕੰਸੈਪਟ ਆ ਹੈ ਨਾ, ਉਹ ਕਿਤੇ ਨਾ ਕਿਤੇ ਮੋਡਰਨ ਹੋ ਗਿਆ ਕਿ ਆਪਾਂ ਛੋਟੇ ਛੋਟੇ ਸਰਬਾਲੇ ਬਣਾਉਣ ਲੱਗ ਗਏ। ਲੱਗਦਾ ਕਿ ਇਸ ਫਿਲਮ ਤੋਂ ਬਾਅਦ ਜਿਹੜੇ ਐਕਚੁਅਲ ਦੇ ਵਿੱਚ ਜੋ ਰਸਮ ਹੁੰਦੀ ਸੀਗੀ ਉਹਨੂੰ ਫਿਰ ਤੋਂ ਦੁਹਰਾਇਆ ਜਾਏਗਾ?
ਨਹੀਂ ਨਹੀਂ, ਉਹ ਨਾ ਹੀ ਆਵੇ। ਉਹ ਮਤਲਬ ਕੋਈ ਰੀਜ਼ਨਸ ਹੋਰ ਹੁੰਦੇ ਸੀਗੇ ਜਿਨ੍ਹਾਂ ਕਰਕੇ ਉਹ ਚੀਜ਼ਾਂ ਹੁੰਦੀਆਂ ਸੀ। ਜਦੋਂ ਤੁਸੀਂ ਫਿਲਮ ਵੇਖੋਗੇ, ਫਿਲਮ ਦੇ ਵਿੱਚ ਮੇਕ ਸ਼ੋਰ ਹੋਊਗਾ ਤੁਹਾਨੂੰ। ਉਹ ਤਾਂ ਇੱਕ ਕਲਚਰਲ ਉਹ ਚੀਜ਼ ਚੱਲੀ ਆਉਂਦੀ ਹੈ ਜੀ, ਅਤੇ ਉਹ ਤਾਂ ਕਰਕੇ ਆਪਾਂ ਉਹ ਬਣਾਉਂਦੇ ਹਾਂ। ਅਤੇ ਉਹ ਛੋਟੇ ਮਤਲਬ ਫੋਰਮੈਲਿਟੀ ਸੇਕ ਹੁਣ ਜਿਹੜੇ ਆਪਣੇ ਕਲਚਰ ਰੀਤੀ ਰਿਵਾਜ਼ ਨੇ, ਉਹ ਆਪਾਂ ਚੀਜ਼ਾਂ ਜਿਹੜੇ ਉਹ ਨਾਲ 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 ਕਰਦੇ ਆ ਰਹੇ ਹਾਂ, ਕਿਉਂਕਿ ਪੁਰਾਣੇ ਸ਼ੁਰੂ ਹੋਏ ਹੋਏ ਨੇ। ਹਾਂ, ਮਤਲਬ ਫੈਸ਼ਨ ਦੇ ਤੌਰ 'ਤੇ ਜਿਵੇਂ ਪੁਰਾਣਾ ਸੀਗਾ ਉਵੇਂ ਸ਼ੁਰੂ ਹੋ ਜੇ, ਪਰ ਐਕਚੁਅਲ ਮਤਲਬ ਦੇ ਅਕੋਰਡਿੰਗਲੀ ਤਾਂ ਕੋਈ ਐਸਾ ਇਸ਼ੂ ਨਹੀਂ ਹੈਗਾ, ਲੋੜ
ਹਾਂ, ਲੋੜ ਨਹੀਂ ਹੈਗੀ।
ਜੀ।
ਹੈ ਨਹੀਂ ਗੀ, ਸੈਂਸ ਮੇਕ ਨਹੀਂ ਕਰਦਾ।
ਅੱਛਾ Sargun, ਤੁਹਾਨੂੰ ਪੁੱਛਣਾ ਚਾਹਾਂਗੀ ਕਿ ਤੁਹਾਨੂੰ ਆਪਣੇ ਵਿਆਹ ਦੇ ਵਿੱਚ ਇੱਕ ਰਸਮ ਜਿਹੜੀ ਸਭ ਤੋਂ ਵਧੀਆ ਲੱਗੀ ਸੀਗੀ, ਜਿਹਨੂੰ ਤੁਸੀਂ ਇੰਜੋਏ ਕੀਤਾ ਸੀ, ਕਿਉਂਕਿ ਤੁਸੀਂ ਹਮੇਸ਼ਾ ਕਹਿੰਦੇ ਹੋ ਕਿ ਮੈਂ ਬੜੀ ਜਲਦਬਾਜ਼ੀ ਦੇ ਵਿੱਚ ਸਾਡਾ ਵਿਆਹ ਹੋ ਗਿਆ ਤਾਂ ਮੈਂ ਇੰਨਾ ਇੰਜੋਏ ਨਹੀਂ ਕਰ ਪਾਈ। ਕੋਈ ਇੱਕ ਰਸਮ ਜਿਹੜੀ ਤੁਸੀਂ ਇੰਜੋਏ ਕੀਤੀ ਹੋ?
ਨਹੀਂ, ਇੰਜੋਏ ਤਾਂ ਮੈਂ ਐਕਚੁਅਲੀ ਇੰਜੋਏ ਬਹੁਤ ਕੀਤੀ, ਮੈਨੂੰ ਆ ਨਹੀਂ ਪਤਾ ਲੱਗਿਆ ਕਿ ਮੇਰਾ ਵਿਆਹ ਸੀ।
ਹੂੰ
ਮੈਂ ਉਸ ਵਿਆਹ 'ਚ ਐਂ ਗਈ ਸੀ ਜਿਵੇਂ ਮੇਰੀ ਭੈਣ ਦਾ ਵਿਆਹ ਹੋਵੇ। <laughs> ਮੈਂ ਤਾਂ ਸਾਰੇ ਹੀ ਫੰਕਸ਼ਨ ਬਹੁਤ ਇੰਜੋਏ ਕੀਤਾ। I think ਮੈਂ ਮਹਿੰਦੀ ਬਹੁਤ ਇੰਜੋਏ ਕੀਤੀ।
ਅੱਛਾ, ਅ, ਅਗਰ ਇੱਕ ਚੀਜ਼ ਜਿਹੜੀ ਔਨ ਸੈਟ ਤੁਹਾਡੇ ਸਾਰਿਆਂ ਨਾਲ ਮਤਲਬ ਕਿ ਇੱਕ ਯਾਦ ਜਿਹੜੀ ਹਮੇਸ਼ਾ ਲਈ ਜੁੜੀ ਰਹੀ। ਤੁਹਾਡੇ ਤੋਂ ਹੀ ਸ਼ੁਰੂ ਕਰ ਲੈਂਦੇ
ਮੇਰੇ ਕੋਲ ਇਸ ਸਵਾਲ ਦਾ ਕੋਈ ਜਵਾਬ ਨਹੀਂ ਆ।
ਹਾਂ। ਤੁਸੀਂ ਤੇ ਕਹਿੰਦੇ ਸੀਗੇ ਕਿ ਰਾਜਸਥਾਨ 'ਚ ਰੌਣਕਾਂ ਲਾਤੀਆਂ ਜਿੱਥੇ ਕੋਈ ਬੰਦਾ ਵੀ ਨਹੀਂ ਵਿਖਦਾ।
ਨਹੀਂ, ਪਤਾ ਕੀ ਆ, ਸਾਰੇ ਨਾਲ ਹੁੰਦੇ ਆ ਨਾ, ਤੁਹਾਨੂੰ ਜਿਹੜਾ ਦਿਨ ਯਾਦ ਹੁੰਦਾ ਉਹ ਐਂ ਯਾਦ ਹੁੰਦਾ ਹੈ ਕਿ ਉਸ ਦਿਨ ਆਪਾਂ ਆਹ ਸੀਨ ਸ਼ੂਟ ਕਰਦੇ ਹੋਏ ਆਹ ਕੀਤਾ। ਆਹ ਕੋਈ ਇੱਕ ਯਾਦ ਨਹੀਂ ਹੁੰਦੀ। ਅਸੀਂ ਕਿਹੜਾ ਉੱਥੇ ਪਾਰਟੀ ਕਰਨ ਗਏ ਸੀ ਜਿਹੜਾ ਸਾਨੂੰ ਕੋਈ ਇੱਕ ਹੋਰ ਅਲੱਗ ਚੀਜ਼ ਯਾਦ ਹੋਵੇ। ਸਾਨੂੰ ਆਹੀ ਯਾਦ ਹੁੰਦਾ ਕਿ ਅੱਛਾ, ਉਹ ਗਾਣਾ ਸ਼ੂਟ ਕਰਦੇ ਹੋਏ ਅਸੀਂ ਬਹੁਤ ਹੱਸੇ ਸੀ, ਜਾਂ ਉਹ ਸੀਨ ਸ਼ੂਟ ਕਰਦੇ ਹੋਏ ਸਾਨੂੰ ਟਾਈਮ ਲੱਗ ਗਿਆ ਸੀ, ਜਾਂ ਉਸ ਦਿਨ ਅਸੀਂ ਬਿਨਾਂ ਮਤਲਬ ਦੇ ਹੱਸ ਰਹੇ ਸੀ, ਜਾਂ ਮਤਲਬ ਇਹੋ ਜਿਹੀਆਂ ਚੀਜ਼ਾਂ ਯਾਦ ਹੁੰਦੀਆਂ। ਉਹ ਕੋਈ ਦੱਸਣ ਵਾਲੀ ਗੱਲ ਨਹੀਂ ਹੁੰਦੀ ਕਿਉਂਕਿ ਉਹ ਸਮਝਾ ਨਹੀਂ ਸਕਦੇ, it's only in the mind. ਪਤਾ ਨਹੀਂ ਜੇ ਇਹਨਾਂ ਦੇ ਕੋਲ ਕੋਈ ਹੋਵੇ ਤਾਂ ਹੋਵੇ। ਤੁਹਾਡਾ ਦੱਸੋ ਜੀ।
ਐਮੀ।
ਹੈ ਕੋਈ ਗੱਲ ਇੱਥੇ? ਨਹੀਂ, ਥਰੂ ਆਊਟ ਮੈਮਰੀ ਦੇ ਵਿੱਚ ਤਾਂ ਸਾਰੀਆਂ ਹੀ ਬਹੁਤ ਚੀਜ਼ਾਂ ਯਾਦ ਰਹਿ ਜਾਂਦੀਆਂ ਨੇ। ਹੁਣ ਜਿਵੇਂ ਸਾਨੂੰ ਪਰਸਨਲੀ ਐਕਸਪੀਰੀਅੰਸ ਸੋਹਣੀਆਂ ਲੱਗਦੀਆਂ, ਵਧੀਆ ਚੀਜ਼ਾਂ ਜਿਹੜੀਆਂ ਘੋੜੀ 'ਤੇ ਚੜ੍ਹਨਾ, ਇਹ ਉਹ, ਗਿੱਲ ਸਾਹਿਬ ਨਾਲ ਜਿਹੜੇ ਸੀਨ ਸੀਗੇ ਉਹ ਮੈਨੂੰ ਬੜੇ ਚੰਗੇ ਲੱਗਦੇ ਸੀਗੇ। ਅਤੇ ਮਤਲਬ ਇੱਕ ਮੇਰਾ ਅਤੇ Nimrat ਦਾ ਸੀਨ ਹੈ ਬਹੁਤ ਪਿਆਰਾ, ਅਤੇ ਉਹ ਜਦੋਂ ਤੁਸੀਂ ਫਿਲਮ ਦੇ ਵਿੱਚ ਦੇਖੋਗੇ, ਸਾਡੀ ਇੰਟਰੋਡਕਸ਼ਨ ਆ ਜਦੋਂ ਅਸੀਂ ਇੱਕ ਦੂਜੇ ਨੂੰ ਮਿਲਦੇ ਹਾਂ, ਉਹ ਬੜਾ ਸੋਹਣਾ ਸੀਨ ਹੈ।
ਹੂੰ
ਉਹ ਜਦੋਂ ਤੁਸੀਂ ਫਿਲਮ ਦੇ ਵਿੱਚ ਦੇਖੋਗੇ, ਐਕਚੁਅਲੀ ਤੁਸੀਂ ਵੀ ਉਹਨੂੰ ਫੀਲ ਕਰੋਗੇ, ਤੁਹਾਨੂੰ ਵਧੀਆ ਲੱਗੂਗਾ।
ਹੂੰ ਜੀ
ਅਤੇ ਥਰੂ ਆਊਟ ਸਾਰਾ ਸੀਨ ਤੁਹਾਡੇ ਚਿਹਰੇ 'ਤੇ ਸਮਾਈਲ ਰਹੂਗੀ, ਹੱਸੋਗੇ ਵੀ, ਮਤਲਬ ਐ ਨਹੀਂ ਗਾ ਵੀ ਲਾਫਟਰ ਹੈ, ਲਾਫਟਰ ਨਹੀਂ ਹੈ, ਇੱਕ ਕਿਊਟ ਜਿਹਾ ਸੀਨ ਹੈ, ਤੁਹਾਡੇ ਚਿਹਰੇ 'ਤੇ ਸਮਾਈਲ ਰਹੂਗੀ ਦੋਨਾਂ ਦੀ ਸ਼ਕਲਾਂ ਵੇਖ ਕੇ। ਉਹ ਇੰਨੇ ਮਤਲਬ ਲਿਖਿਆ ਇੰਨੇ ਪਿਆਰੇ ਤਰੀਕੇ ਨਾਲ, ਅਤੇ ਉਹ ਮਹਾਰਾਜ ਵੱਲੋਂ ਪਰਫੋਰਮ ਸੋਹਣਾ ਹੋ ਗਿਆ।
ਜੀ। ਅੱਛਾ, Gippy Grewal ਜੀ ਨਾਲ ਤੁਸੀਂ ਅਰਦਾਸ ਮੂਵੀ ਕੀਤੀ, ਉਸ ਤੋਂ ਬਾਅਦ ਇਹ ਸਬੱਬ ਬਣਿਆ ਕਿ ਇਹਦੇ ਨਾਲ ਤੁਸੀਂ ਸਕਰੀਨ ਸਪੇਸ ਸ਼ੇਅਰ ਕਰਦੇ ਨਜ਼ਰ ਆਏ, ਹੈ ਨਾ?
ਜੀ ਜੀ।
ਤਾਂ ਕਿੰਨੀ ਕੁ ਜਿਹੜੀ ਹੈ ਉਹ ਬੌਂਡਿੰਗ ਹੋਰ ਸਟਰੋਂਗ ਹੋ ਗਈ ਇਸ ਫਿਲਮ ਤੋਂ ਬਾਅਦ?
ਨਹੀਂ, ਆਫ ਕੋਰਸ ਜਦੋਂ ਤੁਸੀਂ ਕੰਮ ਕਰਦੇ ਹੋ ਤੁਹਾਡਾ ਪਿਆਰ ਮੋਹ ਪਿਆਰ ਵੱਧਦਾ, ਤੁਸੀਂ ਚੰਗਾ ਜਾਣਦੇ ਹੋ ਇੱਕ ਦੂਜੇ ਨੂੰ ਹੋਰ, ਹੈ ਨਾ। Because ਉਸ ਤੋਂ ਪਹਿਲਾਂ ਜਦੋਂ ਮੈਂ ਅਰਦਾਸ ਫਿਲਮ ਸ਼ੂਟ ਕੀਤੀ ਸੀ, ਉਦੋਂ ਐਕਚੁਅਲ 'ਚ ਮੈਂ ਕੋਈ ਮਤਲਬ ਮੈਂ ਤਾਂ ਡੈਬਿਊ ਕਰ ਰਿਹਾ ਸੀ ਉਦੋਂ, ਹੈ ਨਾ।
ਹਾਂਜੀ।
ਅਤੇ ਗਿੱਪੀ ਬਾਈ ਹੁਣੀ ਉਹਨਾਂ ਨੇ ਵਾਹਵਾ ਫਿਲਮਾਂ ਉਦੋਂ ਤੱਕ ਕਰ ਲਈਆਂ ਸੀਗੀਆਂ, ਅਤੇ ਹੁਣ ਉਸ ਤੋਂ ਬਾਅਦ 'ਚ ਮੈਂ ਵੀ ਖਰੋ ਚਲੋ ਲਾ ਲਓ ਵੀ ਆਲਮੋਸਟ ਤੀਹ ਬੱਤੀ ਫਿਲਮਾਂ ਉਹ ਤੋਂ ਬਾਅਦ ਕਰ ਲਈਆਂ, ਅਤੇ ਮੈਂ ਵੀ ਆਪਣਾ ਐਕਸਪੀਰੀਅੰਸ ਸ਼ੇਅਰ ਕਰਦਾ ਉਹਨਾਂ ਨਾਲ, ਭਾਅ ਜੀ ਵੀ ਮੈਨੂੰ ਇੱਦਾਂ ਆਹ ਪ੍ਰੋਬਲਮਸ ਆਈਆਂ ਜਾਂ ਆਹ ਆਹ ਇੱਥੇ ਆਹ ਕੰਮਾਂ 'ਚ ਸੌਖਾ ਰਿਹਾ, ਆਹ ਕੰਮਾਂ 'ਚ ਔਖਿਆਈ ਆਈ ਮੈਨੂੰ। ਅਤੇ ਉਹਨਾਂ ਉਹ ਵੀ ਮੇਰੇ ਨਾਲ ਗੱਲਾਂ ਸ਼ੇਅਰ ਕਰਦੇ ਆ ਵੀ ਆਹ ਚੀਜ਼ ਐਵੇਂ ਆ, ਇੱਦਾਂ ਵਧੀਆ, ਇੱਦਾਂ ਵਧੀਆ, ਆਹ ਮਾੜੀ ਆ, ਵੀ ਤੂੰ ਇੱਦਾਂ ਕਰ ਲੈ। So bonding day by day day by day ਵਧੀਆ ਹੁੰਦੀ ਜਾਂਦੀ ਹੈ। ਉਹ ਜਿਉਂ ਜਿਉਂ ਵਰਤਦੇ ਹੋ ਤੁਸੀਂ ਕਿਸੇ ਨਾਲ, ਵਧੀਆ ਹੁੰਦੀ ਵੀ ਹੈ।
ਜੀ ਜੀ। ਇੱਕ ਲਾਸਟ ਸਵਾਲ ਹੈ ਕਿ ਤੁਹਾਡੇ ਜਿਹੜੇ ਗੈਟਅਪਸ ਨੇ ਉਹਨਾਂ ਨੂੰ ਟਰਾਈ ਕਰ ਰਹੇ ਨੇ ਲੋਕ, ਤੁਹਾਨੂੰ ਸ਼ੇਅਰ ਕਰ ਰਹੇ, ਇੱਕ ਦਾ ਤਾਂ ਤੁਸੀਂ ਵੀ ਸ਼ੇਅਰ ਕੀਤਾ ਸੀਗਾ ਸੋਸ਼ਲ ਮੀਡੀਆ 'ਤੇ, ਉਹ ਕਿਸ ਤਰ੍ਹਾਂ ਦਾ ਲੱਗਦਾ ਕਿ ਜਦੋਂ ਲੋਕ ਤੁਹਾਡੇ ਕਰੈਕਟਰਸ ਨੂੰ ਅਡੈਪਟ ਕਰ ਰਹੇ ਨੇ, ਉਸ ਤਰ੍ਹਾਂ ਦੇ ਫੋਟੋ ਸ਼ੂਟ ਕਰਵਾ ਰਹੇ ਨੇ?
ਜੀ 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 ਜੀ। ਹਾਂਜੀ, ਉਹ ਜੇ ਫਨ ਮੂਮੈਂਟਸ ਵੀ ਹੁੰਦੀਆਂ ਨੇ, ਬਹੁਤ ਵਧੀਆ ਹੁੰਦੀਆਂ ਨੇ। ਅਤੇ ਅਸੀਂ ਮਤਲਬ ਕਿਉਂਕਿ ਅੱਜ ਕੱਲ੍ਹ ਨਾ ਜਿਵੇਂ ਇਹ ਅਸੀਂ ਪੁਰਾਣੇ ਪੀਰੀਅਡ ਟਾਈਮ ਦੇ ਜਿਹੜੇ ਕੱਪੜੇ ਅਸੀਂ ਪਾ ਕੇ ਮਤਲਬ ਇਹ ਉਹ ਫਿਲਮ ਦੇ ਵਿੱਚ ਯੂਜ਼ ਕੀਤੇ ਆ, ਬਟ ਅੱਜ ਕੱਲ੍ਹ ਨਵੇਂ ਮੁੰਡੇ ਵੈਸੇ ਵੀ ਮੋਲਸ ਦੇ ਵਿੱਚ ਤੁਸੀਂ ਕਈ ਵਾਰ ਦੇਖਿਆ ਹੋਣਾ ਜਾਂ ਮਤਲਬ ਮਾਰਕੀਟਸ ਦੇ ਵਿੱਚ ਅੱਜ ਕੱਲ੍ਹ ਪੁਰਾਣੇ ਟਾਈਪ ਦੇ ਕੱਪੜੇ ਪਾ ਕੇ ਫਿਰਦੇ ਨੇ। ਅਤੇ ਉਹ ਵੈਸੇ ਵੀ ਕਿਉਂਕਿ ਇਹਨਾਂ ਚੀਜ਼ਾਂ ਤੋਂ ਹੀ ਆਈਡੀਆ ਜਿਹਾ ਆਉਂਦਾ ਨਾ, ਪਰ ਕਿਤੇ ਦੇਖ ਲਿਆ ਕਿਸੇ ਨੇ ਕੱਪੜੇ ਪਾਏ ਹੋਏ ਅਤੇ ਉਹ ਵੈਸੇ ਵੀ ਚੰਗਾ ਲੱਗਦਾ ਵੀ ਚੱਲ ਠੀਕ ਹੈ ਯਾਰ ਬੰਦਾ ਸ਼ੁਗਲ ਵਾਸਤੇ।
ਹੂੰ
ਵੈਸੇ ਤਾਂ ਮੀਮਸ ਟਾਈਪ ਜਿਹੜਾ ਤੁਸੀਂ ਗੱਲ ਕਰ ਰਹੇ ਹੋ, ਉਹ ਤਾਂ ਮੀਮਸ ਦੇ ਪੁਆਇੰਟ ਆਫ View ਤੋਂ ਲੋਕ ਬਣਾਉਂਦੇ ਨੇ ਅਤੇ ਉਹ ਚੀਜ਼ਾਂ ਵਾਇਰਲ ਹੁੰਦੀਆਂ ਨੇ, ਚੰਗਾ ਲੱਗਦਾ ਦੇਖ ਕੇ, ਵਧੀਆ ਲੱਗਦਾ, ਸਮਾਈਲ ਆਉਂਦੀ ਫੇਸ 'ਤੇ।
ਜੀ। ਸੋ ਹੁਣ ਤੁਹਾਡੇ ਸਾਰਿਆਂ ਤੋਂ ਇਜਾਜ਼ਤ ਲੈਣਾ ਚਾਹਾਂਗੀ ਤੇ ਜਾਣ ਤੋਂ ਪਹਿਲਾਂ sarbala ji ਬਾਰੇ ਕੁਝ ਕਹਿਣਾ ਚਾਹੋ, ਕੋਈ ਖਾਸ ਅਪੀਲ?
ਬਸ ਬੇਨਤੀ ਹੈ ਜੀ, ਅਠਾਰਾਂ ਤਰੀਕ ਨੂੰ ਆ ਜਾਣੀ ਹੈ ਫਿਲਮ, ਆਪਣੀ ਫੈਮਿਲੀਜ਼ ਦੇ ਨਾਲ ਜਾਓ, ਬੱਚਿਆਂ ਦੇ ਨਾਲ ਜਾਓ, ਤੁਸੀਂ ਇੰਜੋਏ ਕਰੋਗੇ। ਅਤੇ ਬਾਕੀ ਤੂੰ ਤਾਜੀ ਕਰਦੇ ਅਪੀਲ।
ਜੀ।
ਹਾਂਜੀ, ਜਾਓ ਅਠਾਰਾਂ ਜੁਲਾਈ ਨੂੰ।
ਬਸ ਇੰਨੀ ਛੋਟੀ ਅਪੀਲ?
ਹੱਥ ਜੋੜ ਕੇ ਬੇਨਤੀ ਹੈ ਜੀ ਤੁਹਾਨੂੰ, ਅਠਾਰਾਂ ਜੁਲਾਈ ਨੂੰ ਜਾਓ।
ਤੁਹਾਨੂੰ ਸਹੁੰ ਲੱਗੇ ਤੁਸੀਂ ਜਾਣਾ।
ਹਾਂਜੀ, ਟਰਾਲੀਆਂ ਭਰ ਕੇ ਪਿੰਡਾਂ ਤੋਂ ਸਾਰੇ ਜਣੇ, ਤੁਸੀਂ ਸਾਰੇ ਰਿਸ਼ਤੇਦਾਰਾਂ ਨੂੰ ਲੈ ਕੇ ਜਾਇਓ ਜੀ।
ਵੈਰੀ ਗੁੱਡ, ਇੰਜੋਏ ਕਰੋਗੇ।
ਜੀ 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 ਜ਼ਰੂਰ।
ਤੁਹਾਨੂੰ ਲੈਟ ਡਾਊਨ ਨਹੀਂ ਕਰਦੇ ਅਸੀਂ, ਬੱਚਿਆਂ ਨਾਲ ਜਾਇਓ, ਤੁਸੀਂ ਖੁਸ਼ ਹੋਵੋਗੇ ਬਹੁਤ।
ਜੀ। ਸੋ ਜੀ thank you so much and all the very best. ਹੁਣ ਤੁਹਾਡੇ ਤੋਂ ਵੀ ਇਜਾਜ਼ਤ ਲੈਂਦੇ ਹਾਂ ਜੀ ਤੇ ਹੋਰ ਅਪਡੇਟ ਦੇ ਲਈ ਬਣੇ ਰਹੋ Rozana Spokesman ਦੇ ਨਾਲ।
Thank you so much.
ਸਤਿ ਸ਼੍ਰੀ ਅਕਾਲ।